ਪਿੰਡ ਦੌਧਰ ਦੇ ਵਿੱਚ ਚੈਂਪੀਅਨਸ਼ਿਪ ਹੋਣ ਜਾ ਰਹੀ ਆ ਬੈਲ ਗੱਡੀਆਂ ਬਲਦਾਂ ਦੀ। 17 ਤਰੀਕ ਆ ਜੀ ਤੇ ਇੱਥੇ ਰੱਖੇ ਗਏ ਆ ਵੱਡੇ ਇਨਾਮ। ਤੇ ਕਈਆਂ ਪਿੰਡਾਂ ਦੇ ਵਿੱਚ ਹੁੰਦੇ ਆ 20 ਗੱਡੀਆਂ ਆਉਂਦੀਆਂ, 50 ਗੱਡੀਆਂ ਆਉਂਦੀਆਂ ਵਾ ਤੇ ਪਹਿਲਾ, ਦੂਜਾ, ਤੀਜਾ ਹੁੰਦੇ ਆ ਇਨਾਮ। ਤੇ ਦੌਧਰ ਵਾਲਿਆਂ ਨੇ ਰਿਕਾਰਡ ਤੋੜਤਾ, ਵੱਡੇ ਰੱਖਤੇ ਆ ਇਨਾਮ ਵੀ ਇੱਕ ਗੱਡੀ ਨੂੰ ਇਨਾਮ ਨਹੀਂ ਦਿੱਤੇ ਜਾਣਗੇ। ਜਿੰਨੀਆਂ ਗੱਡੀਆਂ ਆਉਣਗੀਆਂ ਤੇ ਜਿਹੜੀ ਕਰੀਮ ਜਿੱਤੂਗੀ ਉਹਨਾਂ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਣੇ ਆ ਮਿੱਤਰੋ। ਤੇ ਦੇਖਣ ਵਾਲਾ ਮੇਲਾ ਹੋਊਗਾ, ਬਾਬਾ ਕੁਸ਼ਾਲ ਦਾਸ ਦੀ ਜਗ੍ਹਾ ਤੇ ਹੋਣ ਜਾ ਰਿਹਾ ਵਾ। ਇੱਥੇ ਪੰਜਾਬ, ਹਰਿਆਣਾ, ਯੂਪੀ ਤੋਂ ਆਉਣੇ ਆ ਬਲਦ, ਵੱਡੇ ਵੱਡੀਆਂ ਕਰੀਮਾਂ ਆਉਣੀਆਂ ਤੇ ਇੱਥੇ ਚੈੱਕ ਹੋਣਗੇ ਵੀ ਕਿਹੜੇ ਜਿੱਤ ਕੇ ਜਾਂਦੇ ਆ ਤੇ ਸਾਰੇ ਖੁਸ਼ ਹੋ ਕੇ ਹੀ ਮੁੜਨਗੇ ਮਿੱਤਰੋ। ਇਹ ਵੀ ਵੱਡੀ ਗੱਲ ਆ। ਇਹ ਕਮੇਟੀ ਦਾ ਵੱਡਾ ਉਪਰਾਲਾ, ਪਿੰਡ ਦਾ ਵੀ ਵੱਡਾ ਉਪਰਾਲਾ ਵਾ, ਕਿਉਂਕਿ ਜਿਹੜੇ ਬਲਦਾਂ ਦੇ ਸ਼ੌਂਕ ਰੱਖਣ ਵਾਲੇ ਆ ਉਹਨਾਂ ਵਾਸਤੇ ਬਹੁਤ ਵੱਡੇ ਵੱਡੇ ਇਨਾਮ ਰੱਖਤੇ ਆ ਦੌਧਰ ਪਿੰਡ ਵਾਲਿਆਂ ਨੇ, ਬਾਬਾ ਕੁਸ਼ਾਲ ਦਾਸ ਦੀ ਕਮੇਟੀ ਨੇ। ਤੇ ਜ਼ਰੂਰ ਪਹੁੰਚੋ ਜੀ ਦੇਖਣ ਵਾਸਤੇ ਵੀ, ਕਿਉਂਕਿ ਪੱਬਾਂ ਭਾਰ ਹੋ ਕੇ ਦੇਖਣ ਵਾਲੀਆਂ ਗੱਡੀਆਂ ਹੋਣਗੀਆਂ ਤੇ ਨਜ਼ਾਰਾ ਆਊਗਾ ਮਿੱਤਰੋ ਦੇਖਣ ਦਾ ਵੀ। ਤੇ ਬਹੁਤ ਦੂਰੋਂ ਦੂਰੋਂ ਆਉਣੇ ਆ ਬਲਦ ਇੱਥੇ ਹੋਣਗੇ ਮਿੱਤਰੋ ਮੁਕਾਬਲੇ ਵੱਡੇ ਤੇ ਵੱਡੇ ਰੱਖਤੇ ਇਨਾਮ। ਤੇ ਆਪਾਂ ਦੁਆ ਵੀ ਕਰਦੇ ਆਂ ਬਈ ਕੱਲ੍ਹ ਨੂੰ ਧੁੰਦ ਵੀ ਨਾ ਹੋਵੇ, ਮਾਲਕ ਕਿਰਪਾ ਕਰੇ ਛੇਵੇਂ ਪਾਤਸ਼ਾਹ, ਬਈ ਇਹਨਾਂ ਗਊ ਦੇ ਜਾਇਆਂ ਤੇ ਵੀ ਪੂਰਾ ਹੱਥ ਰੱਖੇ ਮਿਹਰ ਭਰਿਆ। ਤੇ ਜਿਵੇਂ ਦੂਰੋਂ ਦੂਰੋਂ ਗੱਡੀਆਂ ਆਉਣੀਆਂ ਵਾ ਮਿੱਤਰੋ, ਤੇ ਅਰਦਾਸ ਹਰੇਕ ਬੰਦਾ ਕਰੇ ਬਈ ਜਿਹੜਾ ਵੀ ਵੀਡੀਓ ਦੇਖੀ ਜਾਂਦਾ ਵਾ, ਬਈ ਮਾਲਕਾ ਧੁੰਦ ਨਾ ਕੱਲ੍ਹ ਨੂੰ ਜਮਾਂ ਹੀ ਪਾਈਂ, ਕਿਰਪਾ ਰੱਖੀਂ ਇੰਨੀ ਕੁ। ਤੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ।